ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਜ਼ਬਰਦਸਤ ਹੰਗਾਮਾ ਵੀ ਕੀਤਾ ਜਾ ਰਿਹਾ ਹੈ। ਤੇ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੱਕੇ ਜਾ ਰਹੇ ਨੇ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਦਿਨ ਅਜਿਹਾ ਵੀ ਆਵੇਗਾ ਜਦੋਂ ਮੁੱਖ ਮੰਤਰੀ ਵੀ ਜੇਲ੍ਹ ਜਾਵੇਗਾ ਤੇ ਭਗਵੰਤ ਮਾਨ, ਉਹ ਦਿਨ ਬਹੁਤ ਦੂਰ ਨਹੀਂ ਹੈਗੇ, ਕਿਉਂਕਿ ਤੁਸੀਂ ਬਹੁਤ ਕੱਟੜ ਇਮਾਨਦਾਰੀ ਦੀਆਂ ਗੱਲਾਂ ਕਰਦੇ ਹੋ ਤੇ ਅੱਜ ਤੁਹਾਡੀ ਕੱਟੜ ਇਮਾਨਦਾਰੀ ਦਾ ਅਸਲੀ ਚਿਹਰਾ ਜਿਹੜਾ ਸਾਹਮਣੇ ਨਿਕਲ ਕੇ ਬਾਹਰ ਆ ਗਿਆ ਹੈ ਤੇ ਜਿਹੜਾ ਘਪਲਾ ਤੁਸੀਂ ਕੀਤਾ ਹੈ ਉਹ ਹੋਰ ਕਿਸੇ ਨੇ ਨਹੀਂ ਕੀਤਾ। ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਜਿਸ ਦੇ ਦੌਰਾਨ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਵੀ ਜਿਹੜੇ ਪਲਟਵਾਰ ਆ ਉਹ ਅਕਾਲੀ ਦਲ ਦੇ ਵੱਲੋਂ ਕੀਤੇ ਜਾ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਕਦੇ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਹੋ ਤੇ ਕਦੇ ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ ਮੁੱਦਾ ਚੱਕਿਆ ਹੈ ਤੇ ਜਿਹੜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਕਦੇ ਆਪ ਕਹਿੰਦੇ ਹੁੰਦੇ ਸੀ ਕਿ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ ਤੇ ਹੁਣ ਤੁਸੀਂ ਆਪ ਜਾ ਕੇ ਜਿਹੜੇ ਵੱਡੇ ਪ੍ਰਦਰਸ਼ਨ ਕਰ ਰਹੇ ਹੋ। ਤੇ ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੂੰ ਲੈ ਕੇ ਪਲਟਵਾਰ ਕੀਤੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ ਹੈ।
ਜਿਹੜੀ ਆਹ ਸਰਕਾਰ ਹੈ ਆਮ ਆਦਮੀ ਨੇ, ਇਹਨੇ ਤਬਾਹ ਕਰਤਾ ਹੈ। ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਝ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਾਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ ਹੈ। ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬੰਨ੍ਹ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਲਾਈ ਬੈਠੇ ਐ, ਜੇ ਬ੍ਰੇਕਾਂ ਖੋਲ੍ਹ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ। ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ ਹੈ। ਇਕੱਲਾ ਹੀ ਨਾਂ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਇਸ ਕਰਕੇ ਆਪਾਂ ਸਾਰੇ, ਪ੍ਰੋਫੈਸਰ ਪਿਆਰੇ ਲਾਲ ਜੀ ਆਏ ਆ, ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ।
ਆ ਬੜੀ ਲੋੜ ਹੈ ਜਦੋਂ ਆਪਾਂ ਇਹੋ ਜਿਹੇ ਦਿਨ ਆਉਂਦੇ ਹੈ, ਜਦੋਂ ਆਪਾਂ ਡਿਸਕਸ਼ਨ ਕਰਦੇ ਹਾਂ, ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ, ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ। ਉਹਨਾਂ ਦੇ ਅੱਜ ਕੱਲ੍ਹ ਟੀਵੀ ਨੇ, ਸੋਸ਼ਲ ਮੀਡੀਆ ਨੇ, ਆ ਜਿਹੜੇ ਟੈਲੀਫੋਨ ਨੇ, ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੱਤਾ। ਉਹ ਜਿਹੜੀ ਸੋਚ ਹੈ ਆਪਣੀ ਸਾਰਿਆਂ ਦੀ ਬਦਲ ਦਿੱਤੀ, ਮੈਂਟਲੀ ਸੋਚ ਬਦਲ ਦਿੱਤੀ। ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ, ਮੈਂ ਤਾਂ ਇਹੀ ਕਹਿੰਦਾ ਕਿ ਜਿਵੇਂ ਹੋਲਾ ਮਹੱਲਾ ਚੱਲ ਰਿਹਾ, ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟਿਕਾਉਣ ਵਾਸਤੇ। ਆਪਣੇ ਬੱਚੇ, ਕੋਈ ਵੀ ਇਤਿਹਾਸਿਕ ਦਿਨ ਹੈ, ਆਪਣੇ ਪਰਿਵਾਰ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸੋ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ, ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ, ਉਹਦਾ ਇਤਿਹਾਸਿਕ ਵਿਰਸਾ ਕੋਈ ਨਹੀਂ ਦੱਸ ਸਕਦਾ, ਕਿਤੇ ਹੋਰ ਹੈ ਹੀ ਨਹੀਂ। ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਘੱਲੂਘਾਰਾ ਕੀ ਹੋਇਆ ਸੀ ਤੇ ਵੱਡਾ ਘੱਲੂਘਾਰਾ ਕੀ ਹੋਇਆ ਸੀ, ਜਿੱਥੇ 30-30 ਹਜ਼ਾਰ ਸਿੰਘਾਂ ਨੂੰ ਮਾਰ ਤੱਕ ਸ਼ਹੀਦ ਕਰ ਦਿੱਤਾ ਹੋਏ, ਆਪਾਂ ਕਿਸੇ ਨੂੰ ਪਤਾ ਸੀ? ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਜੇ ਆਪਾਂ ਆ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ, ਤੇ ਆਪਣਾ ਫਿਊਚਰ ਨੂੰ ਪਤਾ ਹੀ ਲੱਗਣਾ। ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ, ਮੈਂ ਕਹਿੰਦਾ ਬਹੁਤ ਵੱਡੀ ਦੇਣ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ, ਜਿਨ੍ਹਾਂ ਨੇ ਆਪਣੇ ਟੈਨਿਓਰ 'ਚ ਮਤਲਬ 1000 2000 ਕਰੋੜ ਰੁਪਏ ਲਾ ਕੇ ਸੰਭਾਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਉਂਦੇ ਸੀ, ਆਪ ਜਾਂਦੇ ਸੀ ਮਨਾਉਣ। ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ, ਉਹਨਾਂ ਨੂੰ ਸਰਕਾਰ ਤਰਫੋਂ ਸਜਾਉਂਦੇ ਸੀ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ। ਮੈਨੂੰ ਲੱਗਦਾ 200-250 ਕਰੋੜ ਰੁਪਇਆ ਲਾ ਕੇ ਉਹ ਮੈਨੂੰ ਲੱਗਦਾ ਹਰ ਹਫਤੇ ਮੀਟਿੰਗ ਕਰਦੇ ਸੀ ਤੇ ਉੱਥੇ ਉਹ ਕਿਵੇਂ ਬਣਾਉਣਾ, ਬਣਾ ਕੇ ਇੰਨੀ ਖੂਬਸੂਰਤ ਜਗ੍ਹਾ ਬਣਾਈ। ਜਿਸ ਦਿਨ ਦੀ ਸਰਕਾਰ ਗਈ ਹੈ, ਉੱਥੇ ਜਾ ਕੇ ਦੇਖੋ ਕੀ ਹਾਲਤ ਹੈ, ਬੂਟੇ ਹੀ ਮੱਚ ਗਏ ਸੀ ਨੇ ਹੈਗੇ। ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਨਗੜ੍ਹ ਵਾਸਤੇ ਪਲੈਨਿੰਗ ਕਰ ਲਈ, 150 ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ, ਸਰਕਾਰ ਗਈ ਤੇ ਨਾਲ ਦੇ ਨਾਲ ਕੰਮ ਰੋਕ ਦਿੱਤਾ। ਦੁਰਗਿਆਣਾ ਮੰਦਿਰ ਜਾ ਕੇ ਦੇਖੋ ਅੰਮ੍ਰਿਤਸਰ, ਕਿੰਨੀ ਖੂਬਸੂਰਤ ਪਲੈਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ, ਜਦੋਂ ਸਰਕਾਰ ਗਈ ਉੱਥੇ ਰੁਕ ਗਿਆ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਸ਼ਹੀਦ ਆਜ਼ਮ ਭਗਤ ਸਿੰਘ, ਸਤਿਗੁਰੂ ਜੀ, ਰਾਜਗੁਰੂ, ਸਾਰਿਆਂ ਦੇ ਜਿਹੜੇ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇਹਨਾਂ ਸ਼ਹੀਦਾਂ ਦੀ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਹੈ ਆਪਣੇ ਦੇਸ਼ ਵਾਸਤੇ, ਤਾਂ ਮੈਂ ਇੰਨਾ ਕਹਿਣਾ ਚਾਹੁੰਦਾ, ਪੰਜਾਬੀਓ, ਪੰਜਾਬ ਨੂੰ ਬਚਾ ਲਓ। ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ, ਕਿਉਂਕਿ ਪੰਜਾਬ ਜੇ ਅੱਜ ਨਾ ਬਚਿਆ, ਅਗਲੀਆਂ ਪੀੜ੍ਹੀਆਂ ਵਾਸਤੇ ਆਪਾਂ ਕੀ ਕੀ ਸੁਨੇਹਾ ਦੇਵਾਂਗੇ? ਤੋ ਇੱਕ ਝੰਡੇ ਹੋ ਕੇ ਇਕੱਠੇ ਹੋ, ਪੰਜਾਬ ਦੀ ਆਵਾਜ਼, ਪੰਜਾਬੀਆਂ ਦੀ ਦਿਲਾਂ ਦੀ ਧੜਕਣ, ਪੰਜਾਬੀਆਂ ਦੀ ਜਿਹਦੇ ਪੰਜਾਬ ਵਸਿਆ ਹੈ, ਭਾਈਚਾਰਕ ਜਿਹਦੇ ਖੂਨ ਚ ਬਸੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਿਣਾ ਚਾਹਣਾ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਫੌਜ ਹੈ, ਆਪਣੀ ਪਾਰਟੀ, ਆਪਣੀ ਜਥੇਬੰਦੀ ਹੈ। ਇਸ ਜਥੇਬੰਦੀ ਨੂੰ ਤਗੜੇ ਕਰ ਲਓ, ਆ ਇੱਕ ਐਜੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਤੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਆਉਣਗੀਆਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ 'ਚ ਆਉਂਦੀਆਂ ਸੀ।